ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਸਵੇਰ ਦਾ ਨਾਸ਼ਤਾ ਜਾਂ ਫਿਰ ਬੱਚਿਆਂ ਦਾ ਸਕੂਲ ਵਾਲਾ ਟਿਫਨ, ਇਹ ਟੈਨਸ਼ਨ ਹਰੇਕ ਮਾਂ ਦੀ ਹੁੰਦੀ ਹੈ, ਕਿਉਂਕਿ ਜਦੋਂ ਹੀ ਬੱਚੇ ਘਰ ਵਿੱਚ ਆਉਂਦੇ ਆ ਸਭ ਤੋਂ ਪਹਿਲਾਂ ਅਸੀਂ ਟਿਫਨ ਖੋਲ੍ਹ ਕੇ ਦੇਖਦੇ ਹਾਂ ਕਿ ਅੱਜ ਖਾਣਾ ਖਾਧਾ ਕਿ ਨਹੀਂ। ਇਹ ਮਜ਼ੇਦਾਰ ਜਿਹਾ ਹੈਲਦੀ ਚੀਲਾ ਜਿਹਨੂੰ ਵੀ ਤੁਸੀਂ ਬਣਾ ਕੇ ਖਵਾਤਾ ਤੁਹਾਡੀ ਬੜੀ ਤਾਰੀਫ ਹੋਊਗੀ ਤੇ ਬੱਚਿਆਂ ਦਾ ਟਿਫਨ ਦੇਖਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਉਹ ਖਤਮ ਹੀ ਹੋਊਗਾ। ਕਿਉਂਕਿ ਅੱਜ ਜਦੋਂ ਆਪਾਂ ਸਵੇਰ ਦੇ ਟਾਈਮ ਨਾਸ਼ਤੇ ਵਿੱਚ ਇਹ ਬਣਾਇਆ ਤਾਂ ਬੱਚਿਆਂ ਨੂੰ ਬੜਾ ਹੀ ਪਸੰਦ ਆਇਆ। ਬਣਾਉਣਾ ਬੜਾ ਆਸਾਨ ਹੈ, ਮਿੰਟਾਂ ਦਾ ਹੀ ਕੰਮ ਹੈ ਤੇ ਸਾਦਾ ਜਿਹਾ ਘਰ ਦਾ ਸਮਾਨ ਪੈਂਦਾ। ਇਹਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਮੀਡੀਅਮ ਸਾਈਜ਼ ਦਾ ਲਿਆ ਆਲੂ, ਉਹਨੂੰ ਚੰਗੀ ਤਰ੍ਹਾਂ ਛਿੱਲ ਲਿਆ। ਕਿਸੇ ਵੀ ਭਾਂਡੇ ਵਿੱਚ ਪਾਣੀ ਪਾ ਕੇ ਤੁਸੀਂ ਕੋਲ ਰੱਖ ਲਿਓ ਤੇ ਫਿਰ ਇਹਨੂੰ ਬਿਲਕੁਲ ਬਰੀਕ ਬਰੀਕ ਗ੍ਰੇਟ ਕਰਿਓ, ਜ਼ਿਆਦਾ ਮੋਟਾ ਨਹੀਂ ਕਰਨਾ। ਜਿੰਨਾ ਕੁ ਤੁਸੀਂ Breakfast ਤਿਆਰ ਕਰਨਾ ਉਸ ਹਿਸਾਬ ਨਾਲ ਆਲੂ ਲੈ ਲਿਓ। ਜੇ ਤੁਸੀਂ ਬੱਚਿਆਂ ਲਈ ਟਿਫਨ ਤਿਆਰ ਕਰਨਾ ਤਾਂ ਇੱਕੋ ਹੀ ਆਲੂ ਕਾਫੀ ਹੈ, ਦੋ ਬੱਚਿਆਂ ਦਾ ਟਿਫਨ ਆਰਾਮ ਨਾਲ ਤਿਆਰ ਹੋ ਜਾਂਦਾ। ਆਲੂ ਨੂੰ ਜਦੋਂ ਤੁਸੀਂ ਗ੍ਰੇਟ ਕਰ ਲਿਆ ਤਾਂ ਦੇਖੋ ਇਸ ਤਰ੍ਹਾਂ ਲੱਛਾਂ ਦੀ ਤਰ੍ਹਾਂ ਲੱਗੂਗਾ, ਕਿਉਂਕਿ ਬਿਲਕੁਲ ਬਰੀਕ ਬਰੀਕ ਜਿਹੀਆਂ ਤਾਰਾਂ ਲੱਗਣਗੀਆਂ ਆਲੂ ਦੀਆਂ। ਉਸ ਤੋਂ ਬਾਅਦ ਇਹਨੂੰ ਪਾਣੀ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਪੰਜ ਛੇ ਮਿੰਟਾਂ ਲਈ ਸਾਈਡ ਤੇ ਰੱਖ ਲਵਾਂਗੇ। ਇੱਕ ਲਵਾਂਗੇ ਆਪਾਂ ਪਿਆਜ਼, ਉਹ ਵੀ ਆਪਾਂ ਮੀਡੀਅਮ ਸਾਈਜ਼ ਦਾ ਲਿਆ ਤੇ ਉਹਨੂੰ ਬਿਲਕੁਲ ਛੋਟਾ ਛੋਟਾ ਜਿਹਾ ਕੱਟ ਲਾਂਗੇ। ਤੁਸੀਂ ਚਾਹੋ ਤਾਂ ਪਿਆਜ਼ ਨੂੰ ਚੌਪ ਵੀ ਕਰ ਸਕਦੇ ਹੋ, ਪਰ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਲੱਗਦਾ। ਉਸ ਤੋਂ ਬਾਅਦ ਆਪਾਂ ਆਲੂ ਵਾਲਾ ਪਾਣੀ ਹੈ ਜਿਹੜਾ ਤਿੰਨ ਚਾਰ ਵਾਰੀ ਬਦਲਤਾ ਸੀ ਤੇ ਇਹਨੂੰ ਹੁਣ ਚੰਗੀ ਤਰ੍ਹਾਂ ਨਿਚੋੜ ਕੇ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ, ਕਿਉਂਕਿ ਇਹਦੇ ਵਿੱਚ ਪਾਣੀ ਥੋੜ੍ਹਾ ਬਹੁਤ ਰਹਿ ਜਾਊਗਾ ਤਾਂ ਵੀ ਕੋਈ ਗੱਲ ਨਹੀਂ, ਪਰ ਇਹਨੂੰ ਤੁਸੀਂ ਇੱਕ ਵਾਰੀ ਨਿਚੋੜ ਜ਼ਰੂਰ ਲਿਓ ਤੇ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਸਾਫ਼ ਪਾਣੀ ਨਾਲ ਧੋ ਜ਼ਰੂਰ ਲਿਓ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ ਬਰੀਕ ਕੱਟੇ ਹੋਏ ਪਿਆਜ਼। ਬੜਾ ਸਿੰਪਲ ਜਿਹਾ ਤਰੀਕਾ, ਚੀਜ਼ਾਂ ਤੁਸੀਂ ਉਹੀ ਪਾਉਂਦੇ ਜਾਇਓ ਜਿਹੜੀਆਂ ਤੁਹਾਨੂੰ ਵਧੀਆ ਲੱਗਦੀਆਂ ਨੇ। ਪਿਆਜ਼ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ ਤਿੰਨ ਚਾਰ ਹਰੀਆਂ ਮਿਰਚਾਂ, ਜਿਨ੍ਹਾਂ ਨੂੰ ਆਪਾਂ ਬਿਲਕੁਲ ਬਰੀਕ ਬਰੀਕ ਕੱਟਿਆ। ਤੁਸੀਂ ਬੱਚਿਆਂ ਦੇ ਟੇਸਟ ਦੇ ਅਕੋਰਡਿੰਗ ਪਾਉਣੀ ਹੈ, ਜੇ ਬੱਚਾ ਛੋਟਾ ਹੈ ਤਾਂ ਹਰੀ ਮਿਰਚ ਨਾ ਪਾਇਓ, ਕਾਲੀ ਮਿਰਚ ਪਾ ਲਿਓ, ਉਹ ਤੁਹਾਡੀ ਮਰਜ਼ੀ ਹੈ। ਫਿਰ ਆਪਾਂ ਪਾਵਾਂਗੇ ਕਾਲੀ ਮਿਰਚ, ਕਾਲਾ ਨਮਕ, ਜੀਰਾ ਪਾਊਡਰ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਚਿੱਲੀ ਫਲੇਕਸ। ਇਹ ਚੀਜ਼ਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣੀ ਹੈ ਤੇ ਬੱਚੇ ਛੋਟੇ ਹੈ ਤਾਂ ਘੱਟ ਪਾ ਲਿਓ, ਜੇ ਵੱਡੇ ਹੈ ਤਾਂ ਜ਼ਿਆਦਾ ਪਾ ਲਿਓ, ਕਿਉਂਕਿ ਕਈ ਵਾਰੀ ਆਪਾਂ ਪੂਰੀ ਫੈਮਿਲੀ ਲਈ ਤਿਆਰ ਕਰਦੇ ਹਾਂ ਤਾਂ ਫਿਰ ਆਪਾਂ ਨੂੰ ਨਮਕ ਮਿਰਚ ਉਸ ਹਿਸਾਬ ਨਾਲ ਪਾਉਣਾ ਪੈਂਦਾ। ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਧਨੀਆ ਪਾਊਡਰ, ਉਹ ਜ਼ਰੂਰ ਪਾਇਓ, ਉਹਦਾ ਟੇਸਟ ਬੜਾ ਹੀ ਵਧੀਆ ਆਉਂਦਾ। ਬਾਕੀ ਇਹਦੇ ਵਿੱਚ ਤੁਸੀਂ ਗਾਜਰ ਨੂੰ ਗ੍ਰੇਟ ਕਰਕੇ ਪਾ ਸਕਦੇ ਹੋ, ਗੋਭੀ ਪਾ ਸਕਦੇ ਹੋ, ਜਿਹੜੀਆਂ ਚੀਜ਼ਾਂ ਨੂੰ ਤੁਹਾਡਾ ਦਿਲ ਕਰੇ ਉਹਨੂੰ ਮਿਕਸ ਕਰ ਲਿਓ। ਫਿਰ ਆਪਾਂ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਬੇਸਣ ਦਾ ਤੇ ਇੱਕ ਚਮਚ ਭਰ ਕੇ ਪਾਵਾਂਗੇ ਚਾਵਲ ਦਾ ਆਟਾ। ਚਾਵਲ ਦਾ ਆਟਾ ਆਪਾਂ ਤਾਂ ਪਾਇਆ ਕਿ ਤਾਂ ਕਿ ਇਹ ਬਹੁਤ ਜ਼ਿਆਦਾ ਕ੍ਰਿਸਪੀ ਬਣੇ ਤੇ ਬੇਸਣ ਦਾ ਟੇਸਟ ਇਹਦੇ ਵਿੱਚ ਬੜਾ ਹੀ ਵਧੀਆ ਆਉਂਦਾ, ਇਸ ਲਈ ਆਪਾਂ ਪਾਇਆ। ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਮਿਕਸ ਕਰਦੇ ਜਾਵਾਂਗੇ। ਇੱਕੋ ਸਾਰ ਜ਼ਿਆਦਾ ਪਾਣੀ ਨਾ ਪਾਇਓ, ਕਿਉਂਕਿ ਆਲੂ ਹੈ ਜਿਹੜਾ ਆਪਣਾ ਉਹ ਵੀ ਗਿੱਲਾ ਹੈ, ਇਸ ਕਰਕੇ ਜਦੋਂ ਹੀ ਥੋੜ੍ਹਾ ਜਿਹਾ ਪਾਣੀ ਪਾਉਂਗੇ ਇਹਨੇ ਆਪਣੇ ਆਪ ਹੀ ਵਿੱਚ ਮਿਕਸ ਹੁੰਦੇ ਜਾਣਾ ਹੈਗਾ।
ਉਸ ਤੋਂ ਬਾਅਦ ਜਦੋਂ ਹੀ ਇਹ ਚੰਗੀ ਤਰ੍ਹਾਂ ਮਿਕਸ ਹੋ ਗਿਆ, ਥੋੜਾ ਬਹੁਤ ਜੇ ਢਿੱਲਾ ਹੋਇਆ, ਤਾਂ ਫਿਰ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ ਇੱਕ ਚਮਚ ਸਿੰਪਲ ਘਰ ਵਾਲਾ ਆਟਾ। ਆਪਾਂ ਇਹਦੇ ਵਿੱਚ ਕੋਈ ਮੈਦਾ ਨਹੀਂ ਪਾਵਾਂਗੇ, ਕੋਰਨ ਫਲੋਰ ਨਹੀਂ ਪਾਵਾਂਗੇ, ਇਹ ਜਿਹੀ ਕੋਈ ਚੀਜ਼ ਦੀ ਤੁਸੀਂ ਵਰਤੋਂ ਨਾ ਕਰਿਓ, ਕਿਉਂਕਿ ਆਪਾਂ ਇਹਨੂੰ ਹੈਲਦੀ ਬਣਾਉਣਾ, ਬੱਚਿਆਂ ਨੂੰ ਦੇਣਾ ਤਾਂ ਚੀਜ਼ ਉਸ ਹਿਸਾਬ ਨਾਲ ਤਿਆਰ ਕਰਿਓ। ਇੱਕ ਚਮਚ ਆਪਾਂ ਇਹਦੇ ਵਿੱਚ ਘਰ ਵਾਲਾ ਆਟਾ ਮਿਕਸ ਕਰਤਾ। ਤੁਸੀਂ ਜੇ ਇਹਨੂੰ ਕ੍ਰਿਸਪੀ ਬਣਾਉਣਾ ਤਾਂ ਇਹਦੇ ਵਿੱਚ ਚਾਵਲ ਦਾ ਆਟਾ ਜ਼ਰੂਰ ਪਾਇਓ, ਉਹਦੇ ਬਿਨਾਂ ਇਹ ਵਧੀਆ ਨਹੀਂ ਬਣਨਾ। ਇਹਨੂੰ ਮਿਕਸ ਕਰਕੇ ਇਸ ਤਰ੍ਹਾਂ ਦਾ ਕਰ ਲਿਓ, ਜ਼ਿਆਦਾ ਢਿੱਲਾ ਨਾ ਕਰਿਓ। ਫਿਰ ਆਪਾਂ ਇਹਦੇ ਵਿੱਚ ਪਾਈਏ ਥੋੜੀ ਜਿਹੀ ਮੇਥੀ। ਤੁਸੀਂ ਲਾਸਟ ਤੇ ਧਨੀਆ ਵੀ ਪਾ ਸਕਦੇ ਹੋ, ਪਰ ਮੇਰੇ ਕੋਲ ਐਟ ਏ ਟਾਈਮ ਨਹੀਂ ਸੀ, ਇਸ ਲਈ ਮੈਂ ਨਹੀਂ ਪਾਇਆ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਸਭ ਤੋਂ ਲਾਸਟ ਤੇ ਇਹਦੇ ਵਿੱਚ ਥੋੜਾ ਜਿਹਾ ਚੁਕੰਦਰ ਤੁਸੀਂ ਗ੍ਰੇਟ ਕਰ ਦਿਓ, ਛੋਟਾ ਜਿਹਾ ਟੁਕੜਾ, ਬੜਾ ਹੀ ਵਧੀਆ ਟੇਸਟ ਦਊਗਾ, ਬਹੁਤ ਹੀ ਵਧੀਆ ਇਹਦੇ ਵਿੱਚ ਕਲਰ ਦੇਊਗਾ। ਬਹੁਤ ਤਰ੍ਹਾਂ ਦੇ ਚਿਲੇ ਬਣਾ ਬਣਾ ਕੇ ਆਪਾਂ ਖਾਂਦੇ ਹਾਂ, ਪਰ ਇੱਕ ਵਾਰੀ ਇਹ ਆਲੂ ਪਿਆਜ਼ ਦਾ ਚਿਲਾ ਮੇਰੇ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ, ਬਹੁਤ ਜ਼ਿਆਦਾ Tasty ਬਣਦਾ, ਬੱਚਿਆਂ ਨੂੰ ਬੜਾ ਹੀ ਪਸੰਦ ਆਊਗਾ। ਬੱਚੇ ਹੋਣ ਚਾਹੇ ਵੱਡੇ, ਸਵੇਰ ਦਾ ਨਾਸ਼ਤਾ ਕੋਈ ਵੀ ਕਰ ਸਕਦਾ। ਫਿਰ ਆਪਾਂ ਲਿਆ ਇਹਦੇ ਲਈ ਨੋਨ ਸਟਿਕ ਤਵਾ। ਤੁਸੀਂ ਚਾਹੋ ਤਾਂ ਸਿੰਪਲ ਵੀ ਲੈ ਸਕਦੇ ਹੋ, ਪਰ ਸਿੰਪਲ ਦੇ ਉੱਪਰ ਘਿਓ ਜਾਂ ਤੇਲ ਥੋੜਾ ਜਿਹਾ ਜ਼ਿਆਦਾ ਲੱਗੂਗਾ। ਜ਼ਿਆਦਾ ਵਧੀਆ ਇਹ ਹੈ ਤੁਸੀਂ ਇਹਨੂੰ ਦੇਸੀ ਘਿਓ ਦੇ ਵਿੱਚ ਬਣਾਓ, ਬੱਚਿਆਂ ਲਈ ਬਣਾ ਰਹੇ ਹੋ ਤੇ ਤੇਲ ਦੀ ਇਹਦੇ ਵਿੱਚ ਵਰਤੋਂ ਨਾ ਕਰਿਓ। ਬਾਕੀ ਜਿਹੜੀਆਂ ਚੀਜ਼ਾਂ ਤੁਸੀਂ ਘਰ ਵਿੱਚ ਆਮ ਰੂਟੀਨ ਯੂਜ਼ ਕਰਦੇ ਹੋ, ਉਹ ਹੀ ਲੈ ਸਕਦੇ ਹੋ। ਇਸ ਤਰੀਕੇ ਨਾਲ ਇੱਕ ਚਮਚ ਨਾਲ ਉੱਪਰ ਪਾ ਦਾਂਗੇ ਤੇ ਹੌਲੀ ਹੌਲੀ ਇਹਨੂੰ ਆਪਾਂ ਤਵੇ ਤੇ ਫੈਲਾ ਦਾਂਗੇ, ਜ਼ਿਆਦਾ ਵੱਡਾ ਇਹਨੂੰ ਆਪਾਂ ਨਹੀਂ ਬਣਾਵਾਂਗੇ। ਫਿਰ ਕੋਈ ਵੀ ਫਲੈਟ ਜਾਂ ਚਮਚ ਲੈ ਲਿਓ ਤੇ ਉਹਨੂੰ ਹਲਕਾ ਜਿਹਾ ਇਹਦੇ ਨਾਲ ਪ੍ਰੈਸ ਕਰ ਦਿਓ ਤੇ ਉਸ ਤੋਂ ਬਾਅਦ ਇਹਦੀ ਸ਼ੇਪ ਹੈ ਜਿਹੜੀ ਮਰਜ਼ੀ ਤੁਸੀਂ ਤਿਆਰ ਕਰ ਲਿਓ। ਇੱਕ ਦੋ ਮਿੰਟ ਇਹਨੂੰ ਇਸੇ ਤਰ੍ਹਾਂ ਹੀ ਪੱਕਣ ਦਿਓ, ਉਸ ਤੋਂ ਬਾਅਦ ਪਲਟਾ ਦਿਓ। ਇਹਨੂੰ ਬਣਨ ਤੇ ਥੋੜਾ ਜਿਹਾ ਟਾਈਮ ਲੱਗਦਾ, ਪਰੌਂਠੇ ਵਾਂਗੂ ਇਹ ਬਹੁਤ ਜਲਦੀ ਨਹੀਂ ਬਣਦਾ। ਅੱਠ ਤੋਂ ਦਸ ਮਿੰਟ ਇਹਨੂੰ ਆਰਾਮ ਨਾਲ ਬਣਨ ਵਿੱਚ ਲੱਗਣਗੇ, ਕਿਉਂਕਿ ਆਪਾਂ ਇਹਨੂੰ ਸਲੋ ਫਲੇਮ ਤੇ ਬਣਾਵਾਂਗੇ, ਹੌਲੀ ਹੌਲੀ ਪਕਾਵਾਂਗੇ, ਓਨਾ ਹੀ ਜ਼ਿਆਦਾ Tasty ਬਣੂਗਾ ਤੇ ਅੰਦਰੋਂ ਤੱਕ ਪੱਕ ਕੇ ਤਿਆਰ ਹੋਊਗਾ। ਕਿਉਂਕਿ ਜੇ ਤੁਸੀਂ ਜਲਦਬਾਜ਼ੀ ਕਰੋਗੇ ਤਾਂ ਇਹਨੇ ਵਿੱਚੋਂ ਕੱਚਾ ਰਹਿ ਜਾਣਾ, ਉੱਪਰੋਂ ਕ੍ਰਿਸਪੀ ਹੋਊਗਾ, ਜਲ ਜਾਊਗਾ ਤੇ ਵਧੀਆ ਨਹੀਂ ਬਣਨਾ। ਪਰ ਇਹਨੂੰ ਬਣਾਉਣਾ ਬੜਾ ਹੀ ਆਸਾਨ ਹੈ, ਆਪਾਂ ਮਿੰਟਾਂ ਵਿੱਚ ਬਹੁਤ ਸਾਰੇ ਤਿਆਰ ਕਰ ਸਕਦੇ ਹਾਂ। ਤੇ ਜਦੋਂ ਹੀ ਇੱਕ ਹਲਕਾ ਜਿਹਾ ਪੱਕ ਗਿਆ, ਮਤਲਬ ਕਾਫੀ ਪੱਕ ਚੁੱਕਿਆ ਹੈਗਾ, ਤੇ ਉਸ ਤੋਂ ਬਾਅਦ ਤੁਸੀਂ ਨਾਲ ਨਾਲ ਹੀ ਦੂਸਰੇ ਇਹਦੇ ਪਾਉਂਦੇ ਜਾਇਓ। ਥੋੜਾ ਜਿਹਾ ਆਪਾਂ ਘਿਓ ਲਗਾਇਆ ਤੇ ਇਸ ਤਰੀਕੇ ਨਾਲ ਛੋਟੇ ਛੋਟੇ ਇਹਦੇ ਉੱਪਰ ਪਾਉਂਦੇ ਗਏ ਜਿੰਨੀ ਕੀ ਜਗ੍ਹਾ ਸੀ, ਤੇ ਇਹਨੂੰ ਢੱਕ ਕੇ ਬਣਾਉਂਗੇ ਤਾਂ ਬੜੀ ਛੇਤੀ ਬਣੂਗਾ। ਤੇ ਦੇਖੋ ਇਸ ਤਰੀਕੇ ਨਾਲ ਪ੍ਰੈਸ ਕੀਤਾ, ਨਿੱਕੇ ਨਿੱਕੇ ਜਿਹੇ ਬਣਾਏ ਆ, ਕਿਉਂਕਿ ਸੁਖਮ ਨੂੰ ਜਿਹੜੇ ਹੈਗੀਆਂ ਚੀਜ਼ਾਂ ਬਹੁਤ ਛੋਟੀਆਂ ਪਸੰਦ ਹੈ, ਤੇ ਆਪਾਂ ਵੱਡਾ ਸੂਫੀ ਨੂੰ ਦੇ ਦਾਂਗੇ, ਛੋਟਾ ਸੁਖਮ ਨੂੰ। ਤਾਂ ਮੈਂ ਆਪਣੇ ਬੱਚਿਆਂ ਦੇ ਅਕੋਰਡਿੰਗ ਤਿਆਰ ਕਰ ਲਏ, ਕਿਉਂਕਿ ਅੱਜ ਉਹਨਾਂ ਦੀ ਛੁੱਟੀ ਸੀ ਤੇ ਹਰੇਕ ਮਾਂ ਨੂੰ ਹੁੰਦਾ ਕਿ ਮੇਰੇ ਬੱਚਿਆਂ ਲਈ ਮੈਂ ਜੋ ਵੀ ਬਣਾਵਾਂ ਸਭ ਤੋਂ ਪਹਿਲਾਂ ਉਹਨਾਂ ਦੇ ਮੂੰਹ ਤੇ ਜਿਹੜੀ ਹੈਗੀ ਸਮਾਈਲ ਜ਼ਰੂਰ ਆਵੇ। ਉਸ ਤੋਂ ਬਾਅਦ ਆਪਾਂ ਸਾਰਾ ਹੀ ਇਹਦੇ ਉੱਪਰ ਪਾਤਾ ਜਿੰਨਾ ਕੁ ਬਚਿਆ ਸੀ, ਇੱਕੋ ਤਵੇ ਦੇ ਉੱਪਰ ਝਟਪਟ ਹੀ ਆਪਾਂ ਅੱਠ ਦਸ ਮਿੰਟਾਂ ਵਿੱਚ ਸਾਰੇ ਹੀ ਤਿਆਰ ਕਰ ਲਏ। ਇਸ ਤਰੀਕੇ ਨਾਲ ਪਾਉਂਦੇ ਜਾਇਓ ਤੇ ਉੱਪਰੋਂ ਇਹਨੂੰ ਢੱਕ ਦਿਓ। ਢੱਕ ਕੇ ਤਿੰਨ ਚਾਰ ਮਿੰਟ ਲਈ ਤੁਸੀਂ ਆਰਾਮ ਨਾਲ ਸਾਈਡ ਤੇ ਬੈਠ ਸਕਦੇ ਹੋ। ਗੈਸ ਦੀ ਫਲੇਮ ਸਲੋ ਰੱਖਿਓ, ਜ਼ਿਆਦਾ ਤੇਜ਼ ਨਾ ਕਰਿਓ।
ਉਸ ਤੋਂ ਬਾਅਦ ਆਪਾਂ ਇਹਨੂੰ ਦੇਖੋ ਪਲਟ ਤਾਂ ਕਾਫੀ ਇਹ ਉੱਪਰੋਂ ਪੱਕ ਗਿਆ, ਹੌਲੀ ਹੌਲੀ ਇਹ ਦੋਨੇ ਸਾਈਡਾਂ ਤੋਂ ਪੱਕ ਜੂ। ਜਿਵੇਂ ਜਿਵੇਂ ਪੱਕਦਾ ਜਾਊਗਾ, ਕ੍ਰਿਸਪੀ ਹੁੰਦਾ ਜਾਊਗਾ। ਪਰ ਤੁਸੀਂ ਇਹਨਾਂ ਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਵਧੀਆ ਕ੍ਰਿਸਪੀ ਹੋ ਜਾਣ, ਕਿਉਂਕਿ ਕ੍ਰਿਸਪੀ ਨਾ ਹੋਏ ਤਾਂ ਮਜ਼ਾ ਨਹੀਂ ਆਉਣਾਗਾ। ਐਨੇ ਹੀ ਇਹਨਾਂ ਦੇ ਉੱਪਰ ਥੋੜਾ ਜਿਹਾ ਆਪਾਂ ਦੇਸੀ ਘਿਓ ਹੋਰ ਲਗਾਤਾ, ਤਿੰਨ ਚਾਰ ਵਾਰੀ ਇਹਦੀ ਉਲਟ ਪਲਟ ਕਰਤੀ ਤੇ ਬਹੁਤ ਹੀ ਮਜ਼ੇਦਾਰ ਜਿਹਾ ਆਲੂ ਦਾ ਚੀਲਾ ਜਿਹੜਾ ਬਣ ਕੇ ਤਿਆਰ ਹੋ ਗਿਆ। ਬੜਾ ਹੀ ਵਧੀਆ ਦੇਖੋ ਇਹਨੂੰ ਕਲਰ ਆਇਆ। ਬੜੀ ਮਜ਼ੇਦਾਰ ਜਿਹੀ ਰੈਸਿਪੀ ਹੈ, ਬਣਾਉਣੀ ਬੜੀ ਸਿੰਪਲ ਹੈ। ਘਰ ਦੇ ਵਿੱਚ ਜਿਹੜਾ ਵੀ ਸਮਾਨ ਪਿਆ ਤੁਸੀਂ ਉਹੀ ਲੈ ਸਕਦੇ ਹੋ ਤੇ ਜਦੋਂ ਹੀ ਤੁਸੀਂ ਇਹਨੂੰ ਸਰਵ ਕਰੋਗੇ ਤਾਂ ਤੁਹਾਡੀ ਕਿੰਨੀ ਤਾਰੀਫ ਹੋਊਗੀ, ਇਹ ਜਦੋਂ ਤੁਸੀਂ ਬਣਾ ਕੇ ਦੇਖ ਲਿਆ ਤੁਹਾਨੂੰ ਉਦੋਂ ਪਤਾ ਲੱਗੂਗਾ। ਵੀਡੀਓ ਨੂੰ ਨਾਲ ਨਾਲ ਸ਼ੇਅਰ ਜ਼ਰੂਰ ਕਰ ਦਿਓ ਤੇ ਇਹ ਚੀਲਾ ਹੁਣ ਬਣਾ ਕੇ ਜਲਦੀ ਜਲਦੀ ਬੱਚਿਆਂ ਨੂੰ Breakfast ਵਿੱਚ ਦਿਓ ਜਾਂ ਸਵੇਰ ਦੇ ਟਿਫਨ ਵਿੱਚ ਦੇ ਦਿਓ। ਟਿਫਨ ਤੁਹਾਡਾ ਝਟਪਟ ਬੱਚੇ ਖਤਮ ਕਰ ਦੇਣਗੇ, ਨਾਲ ਬਹੁਤ ਹੀ ਜ਼ਿਆਦਾ ਹੈਲਦੀ ਵੀ ਹੈ, ਕਿਉਂਕਿ ਬੱਚੇ ਪੂਰਾ ਪੇਟ ਭਰ ਖਾਣ ਤੇ ਹੈਲਥੀ ਖਾਣ, ਇਸ ਤੋਂ ਵਧੀਆ ਕੁਝ ਹੋ ਹੀ ਨਹੀਂ ਸਕਦਾ। ਤੇ ਫਿਰ ਮੈਂ ਬੱਚੇ ਜਿਹੋ ਜਿਹੀ ਦਹੀਂ ਖਾਂਦੇ ਸੀ ਉਸ ਦੇ ਹਿਸਾਬ ਨਾਲ ਦੋਨਾਂ ਨੂੰ ਸਰਵ ਕਰਤਾ। ਤੁਸੀਂ ਵੀ ਆਪਣੇ ਬੱਚਿਆਂ ਨੂੰ ਜਿਹੜੀ ਚੀਜ਼ ਨਾਲ ਖਾਂਦੇ ਹੋ, ਚਟਨੀ ਬਣਾ ਲਿਓ, ਸੌਸ ਲੈ ਲਿਓ, ਅਚਾਰ ਲੈ ਲਿਓ, ਦਹੀਂ ਲੈ ਲਿਓ, ਜਿਵੇਂ ਮਰਜ਼ੀ ਸਰਵ ਕਰ ਸਕਦੇ ਹੋ। ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ ਇਹ ਵੀ ਕਮੈਂਟ ਜ਼ਰੂਰ ਕਰਿਆ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਮੇਰੇ ਚੈਨਲ ਨੂੰ ਸਪੋਰਟ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਆਪਣਾ ਤਾਂ ਮਜ਼ੇਦਾਰ Breakfast ਤਿਆਰ ਸੀ ਤੇ ਆਪਾਂ ਜਦੋਂ ਹੀ ਬੱਚਿਆਂ ਨੂੰ ਝਟਪਟ ਸਰਵ ਕੀਤਾ ਤਾਂ ਬੜੇ ਹੀ ਖੁਸ਼ ਹੋਏ। ਹੁਣ ਜਲਦੀ ਜਲਦੀ ਤੁਸੀਂ ਵੀ ਬਣਾਓ ਤੇ ਬੱਚਿਆਂ ਨਾਲ ਇੰਜੋਏ ਕਰੋ ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।